ਸਤਿ ਸ੍ਰੀ ਅਕਾਲ ਜੀ। ਆਓ ਸੁਣੀਏ ਇੱਕ ਹੋਰ ਨਵੀਂ ਸਾਖੀ। ਅੱਜ ਦੀ ਸਾਖੀ ਹੈ ਗੁਰੂ ਨਾਨਕ ਦੇਵ ਜੀ ਤੋਂ ਬੇਮੁੱਖ ਹੋਏ ਮੂਲਾ ਖੱਤਰੀ ਨੂੰ 200 ਸਾਲ ਤੱਕ ਜੂਨੀਆਂ ਵਿੱਚ ਕਿਉਂ ਭਟਕਣਾ ਪਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਪੀਰ ਹਮਜ਼ਾ ਗੋਸ਼ ਨੂੰ ਸ਼ਹਿਰ ਸਿਆਲਕੋਟ ਤਬਾਹ ਕਰਨ ਤੋਂ ਰੋਕਿਆ ਤਾਂ ਪੀਰ ਜੀ ਕਹਿਣ ਲੱਗੇ ਕਿ ਇਹ ਸਾਰੇ ਲੋਕ ਈਸ਼ਵਰ ਦਾ ਖੌਫ ਨਹੀਂ ਰੱਖਦੇ, ਇਸ ਕਰਕੇ ਇਸ ਨੂੰ ਬਰਬਾਦ ਹੋਣਾ ਹੀ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਤੁਹਾਨੂੰ ਕਿਵੇਂ ਪਤਾ ਕਿ ਇੱਥੇ ਅੱਲਾ ਦਾ ਖੌਫ ਰੱਖਣ ਵਾਲਾ ਕੋਈ ਵੀ ਨਹੀਂ ਹੈ? ਪੀਰ ਜੀ ਕਹਿਣ ਲੱਗੇ, ਸਾਰੇ ਦੇ ਸਾਰੇ ਇੰਜ ਹੀ ਹਨ, ਭਾਵੇਂ ਤੁਸੀਂ ਸ਼ਹਿਰ ਦਾ ਸਰਵੇਖਣ ਕਰਵਾ ਲਵੋ। ਗੁਰੂ ਨਾਨਕ ਦੇਵ ਜੀ ਨੇ ਇੱਕ ਜੁਗਤੀ ਦੁਆਰਾ ਮਰਦਾਨੇ ਨੂੰ ਜਾਂਚ ਲਈ ਭੇਜਿਆ ਅਤੇ ਕਿਹਾ ਕਿ ਜਾ ਮਰਦਾਨਿਆ, ਬਾਜ਼ਾਰ ਵਿੱਚੋਂ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲਿਆ। ਭਾਈ ਮਰਦਾਨਾ ਜੀ ਬਾਜ਼ਾਰ ਚਲੇ ਗਏ ਤੇ ਹਰ ਦੁਕਾਨਦਾਰ ਕੋਲ ਗਏ ਤੇ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦਣ ਲਈ ਪੁੱਛਦੇ ਰਹੇ, ਪਰ ਸ਼ਹਿਰ ਵਿੱਚ ਕਿਸੇ ਨੇ ਵੀ ਉਹ ਸੌਦਾ ਨਾ ਖਰੀਦਿਆ ਸੀ ਤੇ ਨਾ ਹੀ ਵੇਚਿਆ ਸੀ। ਸਾਰੇ ਸ਼ਹਿਰ ਦੇ ਦੁਕਾਨਦਾਰ ਇਸ ਅਨੋਖੇ ਸੌਦੇ ਨੂੰ ਸਮਝ ਨਹੀਂ ਸਕੇ। ਅਖੀਰ ਵਿੱਚ ਇਸ ਸੌਦੇ ਦੇ ਰਹੱਸ ਨੂੰ ਮੂਲ ਚੰਦ ਨਾਮ ਦੇ ਇੱਕ ਆਦਮੀ ਨੇ ਸਮਝਿਆ, ਜਿਸ ਨੂੰ ਕਿ ਮੂਲਾ ਖੱਤਰੀ ਵੀ ਕਹਿੰਦੇ ਸੀ। ਉਸ ਨੇ 2 ਪੈਸੇ ਲੈ ਕੇ ਇੱਕ ਕਾਗਜ਼ ਉੱਤੇ ਲਿਖ ਦਿੱਤਾ ਕਿ ਜੀਵਨ ਝੂਠ ਹੈ ਤੇ ਮੌਤ ਸੱਚ ਹੈ। ਮੂਲਾ ਖੱਤਰੀ ਜੀ ਨੇ ਮਰਦਾਨਾ ਜੀ ਨੂੰ ਉਹਨਾਂ ਦਾ ਮੰਗਿਆ ਹੋਇਆ ਸੌਦਾ ਦੇ ਦਿੱਤਾ ਅਤੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਲਈ ਉਹਨਾਂ ਦੇ ਪਿੱਛੇ-ਪਿੱਛੇ ਚੱਲ ਪਿਆ। ਮਰਦਾਨਾ ਜੀ ਨੇ ਮੂਲਾ ਖੱਤਰੀ ਦਾ ਲਿਖਿਆ ਹੋਇਆ ਪੜ੍ਹ ਕੇ ਸੁਣਾਇਆ ਕਿ ਮਰਨਾ ਸੱਚ, ਜੀਣਾ ਝੂਠ, ਜਿਸ ਦਾ ਭਾਵ ਸੀ ਕਿ ਮਨੁੱਖ ਨੇ ਮਰਨਾ ਤਾਂ ਜ਼ਰੂਰ ਹੈ, ਇਸ ਕਰਕੇ ਸੁਚੇਤ ਹੋ ਕੇ ਜੀਣਾ ਚਾਹੀਦਾ ਹੈ ਤਾਂ ਜੀਵਨ ਵਿੱਚ ਕੋਈ ਗਲਤ ਕੰਮ ਨਾ ਹੋਵੇ। ਇਹ ਜਵਾਬ ਸੁਣ ਕੇ ਹਮਜ਼ਾ ਗੋਸ਼ ਪੀਰ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਸ ਨੇ ਸ਼ਹਿਰ ਵਾਲਿਆਂ ਨੂੰ ਮਾਫ਼ ਕਰ ਦਿੱਤਾ। ਉਧਰ ਮੂਲਾ ਖੱਤਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਅਜਿਹਾ ਭਗਤ ਬਣਿਆ ਕਿ ਕਹਿਣ ਲੱਗਾ, ਹੇ ਗੁਰੂਦੇਵ, ਮੈਨੂੰ ਵੀ ਆਪਣੇ ਚਰਨਾਂ ਵਿੱਚ ਰੱਖੋ, ਜਿੱਥੇ ਜਾਵੋ ਮੈਨੂੰ ਵੀ ਆਪਣੇ ਨਾਲ ਲੈ ਕੇ ਚੱਲੋ। ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਭਾਈ, ਸਾਡੇ ਨਾਲ ਰਹਿਣ ਲਈ ਬਹੁਤ ਕਸ਼ਟ ਝੇਲਣੇ ਪੈ ਸਕਦੇ ਹਨ, ਕਿਉਂਕਿ ਹਰ ਸਮੇਂ ਪਰਿਸਥਿਤੀਆਂ ਇੱਕੋ ਜਿਹੀਆਂ ਨਹੀਂ ਰਹਿੰਦੀਆਂ। ਪਰ ਮੂਲਾ ਖੱਤਰੀ ਨਹੀਂ ਮੰਨਿਆ। ਉਹ ਕਹਿਣ ਲੱਗਾ, ਮੈਂ ਸਭ ਕੁਝ ਝੇਲਣ ਨੂੰ ਤਿਆਰ ਹਾਂ। ਉਹ ਗ੍ਰਹਿਸਤੀ ਜੀਵਨ ਛੱਡ ਕੇ ਗੁਰੂ ਜੀ ਦੇ ਨਾਲ ਚੱਲ ਪਿਆ। ਮੂਲਾ ਖੱਤਰੀ 6 ਸਾਲ ਤੱਕ ਗੁਰੂ ਜੀ ਨਾਲ ਰਹਿੰਦਿਆਂ ਲੋਕ ਭਲਾਈ ਵਿੱਚ ਲੱਗਾ ਰਿਹਾ ਅਤੇ ਆਪਣੀ ਘਰ ਗ੍ਰਹਿਸਤੀ ਨੂੰ ਭੁੱਲ ਬੈਠਾ। ਇੱਕ ਵਾਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ ਇੱਕ ਸਿਆਲਕੋਟ ਵਾਸੀ ਮੂਲਾ ਖੱਤਰੀ ਨੂੰ ਉਸ ਦੀ ਪਤਨੀ ਦੀ ਲਿਖੀ ਹੋਈ ਚਿੱਠੀ ਦਿੰਦਾ ਹੈ। ਚਿੱਠੀ ਪੜ੍ਹ ਕੇ ਮੂਲੇ ਖੱਤਰੀ ਨੇ ਘਰ ਜਾਣ ਦਾ ਇਰਾਦਾ ਬਣਾ ਲਿਆ ਤੇ ਗੁਰੂ ਜੀ ਤੋਂ ਇਜਾਜ਼ਤ ਲੈਣ ਲਈ ਗੁਰੂ ਜੀ ਕੋਲ ਪਹੁੰਚ ਗਿਆ। ਗੁਰੂ ਜੀ ਨੇ ਮੂਲੇ ਖੱਤਰੀ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਮੂਲਾ ਖੱਤਰੀ ਦੇ ਮਨ ਦੀ ਗੱਲ ਜਾਣ ਕੇ ਗੁਰੂ ਜੀ ਨੇ ਉਸ ਨੂੰ ਕੁਟੀਆ ਦੇ ਬਾਹਰ ਪਈਆਂ ਘੜੇ ਦੀਆਂ ਠੀਕਰੀਆਂ ਕੱਪੜੇ ਵਿੱਚ ਲਪੇਟ ਕੇ ਘਰ ਲਿਜਾਣ ਨੂੰ ਕਿਹਾ ਅਤੇ ਕਿਹਾ ਕਿ ਇਹ ਗਠੜੀ ਘਰ ਜਾ ਕੇ ਹੀ ਖੋਲ੍ਹੀਂ। ਉਸ ਤੋਂ ਬਾਅਦ ਮੂਲਾ ਖੱਤਰੀ 6 ਸਾਲ ਬਾਅਦ ਆਪਣੇ ਘਰ ਪਹੁੰਚ ਗਿਆ। ਮੂਲਾ ਖੱਤਰੀ ਜਾਣਦਾ ਸੀ ਕਿ ਇਸ ਗਠੜੀ ਵਿੱਚ ਮਿੱਟੀ ਦੀਆਂ ਠੀਕਰੀਆਂ ਹਨ, ਪਰ ਉਸ ਨੂੰ ਗੁਰੂ ਤੇ ਪੂਰਾ ਵਿਸ਼ਵਾਸ ਸੀ। ਇਸ ਕਰਕੇ ਉਸ ਨੇ ਘਰ ਪਹੁੰਚ ਕੇ ਗਠੜੀ ਖੋਲ੍ਹ ਕੇ ਵੇਖਿਆ ਤਾਂ ਉਸ ਦੇ ਵਿੱਚ ਠੀਕਰੀਆਂ ਦੀ ਥਾਂ ਸੋਨੇ ਦੀਆਂ ਮੋਹਰਾਂ ਦੇਖ ਕੇ ਦੋਨੇ ਜੀਅ ਬਹੁਤ ਖੁਸ਼ ਹੋਏ। ਮੂਲਾ ਖੱਤਰੀ ਘਰ ਆ ਕੇ ਮੁੜ ਤੋਂ ਮੋਹ ਮਾਇਆ ਵਿੱਚ ਪੈ ਗਿਆ ਤੇ ਗੁਰੂ ਜੀ ਨੂੰ ਭੁੱਲ ਬੈਠਾ। 2 ਸਾਲ ਬਾਅਦ ਗੁਰੂ ਜੀ ਭਾਈ ਮਰਦਾਨੇ ਨਾਲ ਆਪਣੀ ਯਾਤਰਾ ਤੋਂ ਵਾਪਸ ਆਉਂਦੇ ਹੋਏ ਸਿਆਲਕੋਟ ਸ਼ਹਿਰ ਦੇ ਬਾਹਰ ਉਸੇ ਬੇਰੀ ਦੇ ਥੱਲੇ ਬੈਠ ਗਏ ਤੇ ਸਤਸੰਗ ਕਰਨ ਲੱਗੇ। ਭਾਵੇਂ ਮੂਲੇ ਖੱਤਰੀ ਨੇ ਗੁਰੂ ਜੀ ਨਾਲ 6 ਸਾਲ ਬਿਤਾਏ ਭੁਲਾ ਦਿੱਤੇ ਸੀ, ਪਰ ਗੁਰੂ ਜੀ ਨਹੀਂ ਸਨ ਭੁੱਲੇ। ਗੁਰੂ ਜੀ ਤੇ ਭਾਈ ਮਰਦਾਨਾ ਮੂਲੇ ਖੱਤਰੀ ਨੂੰ ਮਿਲਣ ਆਪ ਉਹਦੇ ਘਰ ਪਹੁੰਚੇ। ਘਰ ਦੇ ਬਾਹਰ ਆ ਕੇ ਭਾਈ ਮਰਦਾਨੇ ਨੇ ਆਵਾਜ਼ ਦਿੱਤੀ, "ਭਾਈ ਮੂਲਾ ਜੀ, ਬਾਹਰ ਆਓ, ਗੁਰੂ ਜੀ ਤੁਹਾਨੂੰ ਮਿਲਣ ਆਏ ਹਨ।" ਮੂਲੇ ਖੱਤਰੀ ਦੀ ਪਤਨੀ ਨੇ ਮੂਲੇ ਨੂੰ ਬਾਹਰ ਨਾ ਜਾਣ ਦਿੱਤਾ ਤੇ ਕਿਹਾ, "ਤੁਸੀਂ ਪਹਿਲਾਂ ਵੀ ਗੁਰੂ ਜੀ ਨਾਲ ਗਏ ਸੀ ਤੇ 6 ਸਾਲ ਬਾਅਦ ਮੁੜ ਕੇ ਆਏ।" ਉਸ ਦੀ ਪਤਨੀ ਨੇ ਉਸ ਨੂੰ ਬੱਚੇ ਦੀ ਸਹੁੰ ਦੇ ਕੇ ਰੋਕ ਦਿੱਤਾ ਤੇ ਕਿਹਾ ਕਿ ਤੁਸੀਂ ਅੰਦਰ ਜਾ ਕੇ ਪਾਥੀਆਂ ਵਾਲੇ ਕੋਠੇ ਵਿੱਚ ਲੁਕ ਜਾਓ ਤੇ ਮੈਂ ਕਹਿ ਦਿੰਦੀ ਹਾਂ ਕਿ ਉਹ ਘਰ ਨਹੀਂ ਹਨ। ਮੂਲੇ ਖੱਤਰੀ ਦੀ ਪਤਨੀ ਨੇ ਦਰਵਾਜ਼ਾ ਖੋਲ੍ਹ ਕੇ ਕਿਹਾ ਕਿ ਗੁਰੂ ਜੀ, ਮੂਲਾ ਜੀ ਨਹੀਂ ਹਨ। ਉਧਰ ਉਸੇ ਸਮੇਂ ਮੂਲੇ ਖੱਤਰੀ ਨੂੰ ਸੱਪ ਨੇ ਡੱਸ ਲਿਆ ਅਤੇ ਸੱਚਮੁੱਚ ਹੀ ਉਹ ਨਹੀਂ ਰਿਹਾ। ਮੂਲਾ ਖੱਤਰੀ ਨੂੰ ਮਰਿਆ ਪਿਆ ਦੇਖ ਕੇ ਉਸ ਦੀ ਪਤਨੀ ਰੋਣ ਲੱਗੀ ਤੇ ਫਿਰ ਉਸ ਨੂੰ ਖਿਆਲ ਆਇਆ ਕਿ ਮੇਰੇ ਮੂੰਹ ਵਿੱਚੋਂ ਇਹ ਸ਼ਬਦ ਨਿਕਲੇ ਸਨ ਕਿ ਮੂਲਾ ਜੀ ਨਹੀਂ ਹਨ। ਫਿਰ ਉਹ ਆਪਣੇ ਪਤੀ ਨੂੰ ਲੈ ਕੇ ਗੁਰੂ ਜੀ ਕੋਲ ਗਈ ਤੇ ਕਹਿਣ ਲੱਗੀ ਕਿ ਇਸ ਨੂੰ ਜਿੰਦਾ ਕਰ ਦਿਓ। ਗੁਰੂ ਜੀ ਨੇ ਕਿਹਾ ਕਿ ਇਸ ਦਾ ਕਲਿਆਣ ਹੁਣ ਅਸੀਂ ਆਪਣੇ 10ਵੇਂ ਜਾਮੇ ਵਿੱਚ ਕਰਾਂਗੇ ਤੇ ਇਸ ਨੂੰ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਕਰ ਦੇਵਾਂਗੇ। ਉਸ ਤੋਂ ਬਾਅਦ 1706 ਈਸਵੀ ਵਿੱਚ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਆਇਆ। ਇੱਕ ਦਿਨ ਨੰਦੇੜ ਦੇ ਨਾਲ ਲੱਗਦੇ ਜੰਗਲ ਵਿੱਚ ਆਪਣੀਆਂ ਫੌਜਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਸ਼ਿਕਾਰ ਕਰਨ ਲਈ ਪਹੁੰਚੇ, ਪਰ ਵੱਡਾ ਸ਼ਿਕਾਰ ਹੱਥ ਨਹੀਂ ਆਇਆ। ਕਾਫ਼ੀ ਦੇਰ ਬਾਅਦ ਆਪ ਜੀ ਦੇ ਸਾਹਮਣੇ ਤੋਂ ਇੱਕ ਖਰਗੋਸ਼ ਨਿਕਲਿਆ, ਜੋ ਵੇਖਦੇ ਹੀ ਵੇਖਦੇ ਝਾੜੀਆਂ ਵਿੱਚ ਜਾ ਲੁਕਿਆ। ਗੁਰੂ ਜੀ ਕਦੇ ਵੀ ਕਿਸੇ ਛੋਟੇ ਜੀਵ ਦਾ ਸ਼ਿਕਾਰ ਨਹੀਂ ਕਰਦੇ ਸਨ, ਪਰ ਉਸ ਦਿਨ ਆਪ ਜੀ ਨੇ ਖਰਗੋਸ਼ ਦੇ ਪਿੱਛੇ-ਪਿੱਛੇ ਘੋੜਾ ਲਗਾ ਲਿਆ ਅਤੇ ਉਸ ਨੂੰ ਨਗਾੜੇ ਦੀਆਂ ਭੈਭੀਤ ਆਵਾਜ਼ਾਂ ਲਗਾ ਕੇ ਬਾਹਰ ਕੱਢਿਆ ਤੇ ਉਸ ਦਾ ਸ਼ਿਕਾਰ ਕਰ ਦਿੱਤਾ। ਉਸ ਖਰਗੋਸ਼ ਨੂੰ ਦੇਖ ਕੇ ਬਹੁਤ ਸਾਰੇ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਗੁਰੂ ਜੀ, ਤੁਸੀਂ ਇੰਨੇ ਛੋਟੇ ਜੀਵ ਲਈ ਇੰਨਾ ਥਕੇਵਾਂ ਕਦੇ ਨਹੀਂ ਕੀਤਾ ਜਿੰਨਾ ਅੱਜ, ਕੋਈ ਵਿਸ਼ੇਸ਼ ਰਹੱਸ ਹੈ? ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਇਹ ਖਰਗੋਸ਼ ਪਿਛਲੇ ਜਨਮ ਵਿੱਚ ਮੂਲਾ ਖੱਤਰੀ ਸੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਭਗਤ ਸੀ, ਪਰ ਸਮੇਂ ਦੇ ਅੰਤਰਾਲ ਵਿੱਚ ਇਹ ਬੇਮੁਖ ਹੋ ਗਿਆ, ਜਿਸ ਕਾਰਨ ਇਸ ਨੂੰ ਕਈ ਜੂਨਾਂ ਵਿੱਚ ਭਟਕਣਾ ਪਿਆ। ਇਹ 200 ਸਾਲ ਤੋਂ ਵੱਖ-ਵੱਖ ਜੂਨਾਂ ਵਿੱਚ ਭਟਕ ਰਿਹਾ ਹੈ। ਇਸ ਨੇ ਆਪਣੇ ਕਲਿਆਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਕਿ ਮੇਰੇ ਤੋਂ ਭੁੱਲ ਹੋਈ ਹੈ ਅਤੇ ਮੇਰਾ ਉੱਧਾਰ ਕਦੋਂ ਹੋਵੇਗਾ। ਉਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਸੀ ਕਿ ਅਸੀਂ 10ਵੇਂ ਜਾਮੇ ਵਿੱਚ ਜਦੋਂ ਆਵਾਂਗੇ ਤਾਂ ਤੇਰਾ ਉੱਧਾਰ ਕਰਾਂਗੇ। ਅੱਜ ਇਹ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਹੋ ਗਿਆ ਹੈ। ਉਸ ਪਾਵਨ ਧਰਤੀ ਨੂੰ ਅੱਜ ਕੱਲ੍ਹ ਅਸੀਂ ਗੁਰਦੁਆਰਾ ਸ੍ਰੀ ਸ਼ਿਕਾਰ ਘਾਟ ਦੇ ਰੂਪ ਵਿੱਚ ਜਾਣਦੇ ਹਾਂ। ਸੋ ਵਾਹਿਗੁਰੂ ਜੀ, ਕਿਵੇਂ ਲੱਗੀ ਤੁਹਾਨੂੰ ਇਹ ਸਾਖੀ? ਜੇਕਰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।